Modernbeats.com. Modern sounds for software samplers.
Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਇੱਕ ਖਾਸ ਕਿਤਾਬ ਆਪ ਜੀ ਦੇ ਰੂਬਰੂ ਕਰਨ ਲੱਗਿਆ। ਜਦੋਂ ਦੇਸ਼ ਦੀ ਆਜ਼ਾਦੀ ਦੀ ਗੱਲ ਹੁੰਦੀ ਹੈ ਤਾਂ ਦੇਸ਼ ਦਾ ਇੱਕ ਵੱਡਾ ਹਿੱਸਾ ਜਸ਼ਨ ਮਨਾਉਂਦਾ ਹੈ, ਪਰ ਦੇਸ਼ ਦਾ ਇੱਕ ਐਸਾ ਹਿੱਸਾ ਹੈ ਜੋ ਉਸ ਵੇਲੇ ਹੋਏ ਘਟਨਾਕ੍ਰਮ ਤੋਂ ਅੱਜ ਵੀ ਪਰੇਸ਼ਾਨ ਹੈ, ਜਿਹਨੇ ਉਹ ਸੰਤਾਪ ਆਪਣੇ ਪਿੰਡੇ ਉੱਤੇ ਹੰਢਾਇਆ, ਉਸ ਦੁੱਖ ਦਰਦ ਤਕਲੀਫ ਨੂੰ ਆਪਣੇ ਪਿੰਡੇ ਉੱਤੇ ਮਾਣਿਆ ਤੇ ਜਿਹਦੇ ਜ਼ਖਮ ਅੱਜ ਵੀ ਮੈਂ ਕਹਾਂ ਕਿ ਉਹ ਰਿਸਦੇ ਨੇ, ਅੱਜ ਵੀ ਉਹ ਜ਼ਖਮ ਅੱਲੇ ਨੇ। ਕਹਿਣ ਤੋਂ ਭਾਵ ਕਿ ਪੰਜਾਬ ਦੀ ਧਰਤੀ, ਪੰਜਾਬ ਦੇ ਲੋਕ, ਪੰਜਾਬ ਦੇ ਬਾਸ਼ਿੰਦੇ, ਜਿਨ੍ਹਾਂ ਨੇ ਦੇਸ਼ ਵੰਡ ਦੀ ਲੀਕ ਨੂੰ, ਜੋ ਕਿ ਭਾਵੇਂ ਦੋ ਦੇਸ਼ਾਂ ਵਿਚਕਾਰ ਮਾਰੀ ਗਈ, ਪਰ ਉਹਦੇ ਵਿੱਚ ਪੰਜਾਬ ਵੀ ਵੱਢਿਆ ਟੁੱਕਿਆ ਗਿਆ ਤੇ ਉਹਦਾ ਨੁਕਸਾਨ ਅੱਜ ਤੱਕ ਵੀ ਇਹੀ ਕਹੀਏ ਕਿ ਉਹਦਾ ਬਦਲ ਜਾਂ ਉਹਦੀ ਭਰਪਾਈ ਨਹੀਂ ਹੋ ਸਕੀ ਤੇ ਨਾ ਹੀ ਕਦੇ ਉਹ ਹੋ ਸਕਦੀ ਹੈ। ਖੈਰ, ਕਿਤਾਬ ਦਾ ਨਾਂ ਹੈ ਪੰਜਾਬ ਦਾ ਬਟਵਾਰਾ ਅਤੇ ਸਿੱਖ ਨੇਤਾ। ਇਹ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਇਤਿਹਾਸਕ ਤੇ ਮਹੱਤਵਪੂਰਨ ਦਸਤਾਵੇਜ਼ ਹੈ। ਉਹ ਇਸ ਕਰਕੇ ਕਿ ਇਸ ਕਿਤਾਬ ਨੂੰ ਕੇਵਲ ਹੋਰਨਾਂ ਕਿਤਾਬਾਂ ਨੂੰ ਪੜ੍ਹ ਕੇ ਜਾਂ ਉਹਨਾਂ ਦੇ ਰੈਫਰੈਂਸਸ ਦੇ ਨਾਲ ਹੀ ਇਸ ਕਿਤਾਬ ਨੂੰ ਪ੍ਰਕਾਸ਼ਿਤ ਨਹੀਂ ਕੀਤਾ ਗਿਆ, ਬਲਕਿ ਇਸ ਕਿਤਾਬ ਨੂੰ ਲਿਖਣ ਦੇ ਵਾਸਤੇ ਦਰਜਨਾਂ ਹੀ ਉਸ ਵੇਲੇ ਦੇ ਅੰਗਰੇਜ਼ ਹੁਕਮਰਾਨਾਂ ਨਾਲ ਨਿੱਜੀ ਤੌਰ ਤੇ ਮੁਲਾਕਾਤਾਂ ਕਰਕੇ, ਉਹਨਾਂ ਨਾਲ ਸਵਾਲ ਜਵਾਬ ਕਰਕੇ, ਉਹਨਾਂ ਤੋਂ ਇਕੱਤਰ ਕੀਤੀ ਜਾਣਕਾਰੀ, ਉਹਨਾਂ ਦੀਆਂ ਗਲਤੀਆਂ ਜੋ ਉਹਨਾਂ ਨੇ ਮੰਨੀਆਂ ਕਿ ਸਾਡੇ ਕੋਲੋਂ ਹੋਈਆਂ, ਉਹ ਸਾਰਾ ਕੁਝ ਇਹਦੇ ਵਿੱਚ ਬਿਆਨ ਕੀਤਾ। ਉਹਦੇ ਨਾਲ ਸਿੱਖ ਲੀਡਰਾਂ ਦਾ ਜੋ ਉਸ ਵੇਲੇ ਦੇ ਸਿਚੁਏਸ਼ਨ ਸੀਗੀ, ਜੋ ਹਾਲਾਤ ਸਨ, ਉਹ ਗੱਲ ਕੀਤੀ ਹੈ। ਮੁਤੱਸਬਪੁਣਾ, ਫਿਰਕੂਵਾਦ ਜਾਂ ਕੱਟੜਪੰਥੀ ਬਹੁਗਿਣਤੀ ਨੇ ਜੋ ਕੁਝ ਕੀਤਾ ਉਹਦਾ ਜ਼ਿਕਰ ਹੈ। ਜੋ ਕੁਝ ਦੇਸ਼ ਦੇ ਲੀਡਰਾਂ ਨੇ ਪੰਜਾਬ ਨਾਲ ਕੀਤਾ ਉਹਦਾ ਜ਼ਿਕਰ ਹੈ। ਉੱਥੇ ਕੁਝ ਅਜਿਹੀਆਂ ਸ਼ਖਸੀਅਤਾਂ ਦਾ ਜ਼ਿਕਰ ਹੈ ਜੋ ਸ਼ਾਇਦ ਇਤਿਹਾਸ ਦੇ ਪੰਨੇ ਉੱਤੇ ਅਣਗੌਲੀਆਂ ਪਈਆਂ ਸੀ। ਇਸ ਕਿਤਾਬ ਦੇ ਲੇਖਕ ਨੇ ਇਤਿਹਾਸਕਾਰ Dr. Kirpal Singh. ਇਹ ਕਿਤਾਬ ਪਹਿਲੀ ਵਾਰੀ 1997 ਦੇ ਵਿੱਚ ਪ੍ਰਕਾਸ਼ਿਤ ਹੋਈ ਸੀ ਤੇ ਤੀਸਰਾ ਐਡੀਸ਼ਨ ਜਿਹੜਾ ਹੈ ਉਹ 2019 ਵਿੱਚ ਪ੍ਰਕਾਸ਼ਿਤ ਹੋਇਆ ਹੈ। ਤਿੰਨ ਵਾਰ ਹੁਣ ਤੱਕ ਇਹ ਕਿਤਾਬ ਛਪ ਚੁੱਕੀ ਹੈ। ਕਿਤਾਬ ਦੀ ਕੀਮਤ 140 ਕੁ ਰੁਪਈਏ ਹੈ। ਇਸ ਕਿਤਾਬ ਨੂੰ ਪ੍ਰਕਾਸ਼ਿਤ ਕੀਤਾ ਹੈ ਸਿੰਘ ਬ੍ਰਦਰਸ ਅੰਮ੍ਰਿਤਸਰ ਵਾਲਿਆਂ ਨੇ ਤੇ ਕਿਤਾਬ ਨੂੰ ਸਮਰਪਣ ਕੀਤਾ ਹੈ ਲੇਖਕ ਨੇ ਆਪਣੇ ਵੱਡੇ ਭਰਾ ਸਵਰਗਵਾਸੀ ਸਰਦਾਰ ਸੁੰਦਰ ਸਿੰਘ ਜੀ ਨੂੰ ਤੇ ਨਾਲ ਦੀ ਨਾਲ ਸਵਰਗਵਾਸੀ ਸਰਦਾਰ ਬਲਵੰਤ ਸਿੰਘ ਜੀ ਨੂੰ। ਕੁੱਲ 104 ਪੰਨਿਆਂ ਦੀ ਇਸ ਕਿਤਾਬ ਦੇ ਵਿੱਚ 12 ਅਧਿਆਇ ਸ਼ਾਮਿਲ ਨੇ ਔਰ ਤਿੰਨ ਅੰਤਿਕਾਵਾਂ ਨੇ, ਚਾਰ ਕੁ ਪੰਨਿਆਂ ਦੀ ਭੂਮਿਕਾ ਹੈ ਤੇ ਇੱਕ ਪੰਨੇ ਉੱਤੇ ਜ਼ਿਕਰ ਹੈ ਦੂਜੇ ਐਡੀਸ਼ਨ ਦੇ ਬਾਰੇ। 12 ਜੋ ਅਧਿਆਇ ਨੇ ਉਹਦੇ ਵਿੱਚ ਇੱਕ ਐਸਾ ਅਧਿਆਇ ਹੈ ਜੋ ਸ਼ਾਇਦ ਇਤਿਹਾਸ ਦੇ ਪੰਨਿਆਂ ਉੱਤੇ ਅਣਗੌਲਿਆ ਪਿਆ ਸੀ। ਉਹ ਜ਼ਿਕਰ ਹੈ ਅਕਾਲੀ ਕੌਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਆਪਣੇ ਜਿਹੜੇ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਉਹ ਸੰਘਰਸ਼ ਵਿੱਚ ਰਹੇ ਤੇ ਜਿਹੜਾ ਨੁਕਸਾਨ ਪੰਜਾਬ ਦਾ ਹੋਇਆ ਉਹਦੀ ਭਰਪਾਈ ਕਰਨ ਵਿੱਚ ਉਹ ਯਤਨਸ਼ੀਲ ਰਹੇ, ਕਿਉਂਕਿ ਲੱਖਾਂ ਲੋਕ ਕਤਲ ਹੋਏ, ਲੱਖਾਂ ਲੋਕ ਮਾਰੇ ਗਏ, ਲੱਖਾਂ ਲੋਕਾਂ ਦੀਆਂ ਜਾਨਾਂ ਗਈਆਂ, ਲੱਖਾਂ ਲੋਕ ਬੱਚੀਆਂ ਬੀਬੀਆਂ ਦੀਆਂ ਇੱਜ਼ਤਾਂ ਰੁਲੀਆਂ ਲੱਖਾਂ ਲੋਕਾਂ ਦੀ ਅਦਲਾ ਬਦਲੀ ਹੋਈ, ਧਰਮ ਪਰਿਵਰਤਨ ਹੋਏ, ਬੱਚੇ, ਬਜ਼ੁਰਗ, ਔਰਤਾਂ ਇਸ ਜ਼ੁਲਮ ਦੇ ਵਿੱਚ, ਜ਼ੁਲਮ ਦੀ ਹਨੇਰੀ ਵਿੱਚ ਪੀਸੀਆਂ ਗਈਆਂ ਤੇ ਬਹੁਤ ਸਾਰੇ ਬੱਚੇ ਔਰ ਔਰਤਾਂ ਅਗਵਾ ਕੀਤੀਆਂ ਤੇ ਅਕਾਲੀ ਚੱਕਰ ਕੌਰ ਹੋਣਾਂ ਨੇ ਅਗਵਾ ਕੀਤੇ ਬੱਚੇ ਅਤੇ ਔਰਤਾਂ ਨੂੰ ਕੱਢਣ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ, ਜੋ ਆਪਣੇ ਆਪ ਵਿੱਚ ਆਪਣੀ ਮਿਸਾਲ ਆਪ ਹੈ। ਔਰ ਆਖਿਰ ਵਿੱਚ ਤਿੰਨ ਅੰਤਿਕਾਵਾਂ ਨੇ, ਜਿਹਦੇ ਵਿੱਚ ਕੈਬਨਿਟ ਮਿਸ਼ਨ ਅਤੇ ਸਿੱਖ, ਦੂਸਰਾ ਹੈ ਪੰਜਾਬ ਦਾ ਬਟਵਾਰਾ ਅਤੇ ਔਰਤਾਂ ਦੀ ਸਮੱਸਿਆ, ਤੀਸਰਾ ਹੈ ਅਕਾਲੀ ਚੱਕਰ ਕੌਰ ਦੀ ਪਹਿਲੀ ਪਾਕਿਸਤਾਨ ਯਾਤਰਾ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਹੁਣ ਮੈਂ ਗੱਲ ਕਰਾਂ, ਜਿਵੇਂ ਮੈਂ ਜ਼ਿਕਰ ਕੀਤਾ ਵੀ ਵੱਖ-ਵੱਖ ਅੰਗਰੇਜ਼ ਆਫੀਸਰਸ ਦੇ ਨਾਲ ਮਿਲ ਕੇ ਜੋ ਵੱਡੇ ਅਹੁਦਿਆਂ ਉੱਤੇ ਬਿਰਾਜਮਾਨ ਸਨ, ਸਵਾਲ ਜਵਾਬ ਤਲਬੀ ਕਰਕੇ ਉਹ ਜਿਹੜੇ ਨੇ ਰਿਕਾਰਡ ਲਿਖਤਾਂ ਇਸ ਕਿਤਾਬ ਵਿੱਚ ਸ਼ਾਮਲ ਕੀਤੀਆਂ ਗਈਆਂ। ਮਿਸਾਲ ਦੇ ਤੌਰ ਤੇ ਮੈਂ ਜ਼ਿਕਰ ਕਰਦਾ ਜਾਵਾਂ ਤਾਂ ਲਾਰਡ ਇਸਮੇ, ਜੋ ਕਿ ਉਸ ਵੇਲੇ ਭਾਰਤ ਦੇ ਵਾਇਸਰਾਏ ਲਾਰਡ ਮਾਊਂਟਬੇਟਨ ਦਾ ਚੀਫ ਸਟਾਫ ਸੀਗਾ। ਦੂਜੇ ਨੰਬਰ ਤੇ ਜ਼ਿਕਰ ਹੈ ਲਾਰਡ ਕਲੀਮੈਂਟ ਐਂਟਲੇ, ਜੋ ਕਿ ਭਾਰਤ ਦੀ ਆਜ਼ਾਦੀ ਦੇ ਐਕਟ 1947 ਦਾ ਨਿਰਮਾਤਾ ਸੀ, ਉਹਦੇ ਨਾਲ ਲੇਬਰ ਪਾਰਟੀ ਦਾ ਉਹ ਆਗੂ ਸੀ ਤੇ 1947 ਵਿੱਚ ਇੰਗਲੈਂਡ ਦਾ ਉਹ ਪ੍ਰਧਾਨ ਮੰਤਰੀ ਵੀ ਸੀ। ਤੀਜੇ ਨੰਬਰ ਤੇ ਜ਼ਿਕਰ ਹੈ ਮੇਜਰ ਜਾਮਜ਼ ਸ਼ਾਰਟ ਦਾ, ਜਿਹਨੂੰ ਮੰਨਿਆ ਜਾਂਦਾ ਹੈ ਕਿ ਇਹ ਸਿੱਖ ਸਮੱਸਿਆਵਾਂ ਨੂੰ ਜਿਹੜਾ ਆ ਉਹਦਾ ਮਾਹਰ ਸੀਗਾ, ਉਹਦਾ ਜਾਣਕਾਰ ਸੀਗਾ ਔਰ ਇਹਨੂੰ ਸਿੱਖ ਜਿਹੜੇ ਨੇ ਉਦੋਂ ਟੁੰਡੀ ਲਾਟ ਵੀ ਕਿਹਾ ਕਰਦੇ ਸਨ ਤੇ ਸਿੱਖਾਂ ਵਿਰੁੱਧ ਜੋ ਅੰਗਰੇਜ਼ਾਂ ਦੀ ਪਹਿਲੀ ਲੜਾਈ ਹੈ ਉਹਦੇ ਵਿੱਚ ਇਹ ਸ਼ਾਮਲ ਵੀ ਸੀਗਾ। ਫਿਰ ਜ਼ਿਕਰ ਹੈ ਮੈਲਰਮ ਲਾਇਲ ਡਾਰਲਿੰਗ ਦਾ, ਜੋ ਕਿ ਸੱਤਾ ਬਦਲਣ ਤੋਂ ਪਹਿਲਾਂ ਸਮਾਜਿਕ, ਆਰਥਿਕ ਜਾਂ ਰਾਜਨੀਤਿਕ ਹਾਲਾਤ ਕੈਸੇ ਹੋਣਗੇ ਇਹਦਾ ਅੰਦਾਜ਼ਾ ਲਾਉਣ ਵਾਸਤੇ ਭਾਰਤ ਆਇਆ ਸੀਗਾ। ਉਹਦੇ ਨਾਲ ਲੇਖਕ ਕਿਰਪਾਲ ਸਿੰਘ ਨੇ ਮੁਲਾਕਾਤ ਕੀਤੀ। ਫਿਰ ਜ਼ਿਕਰ ਹੈ ਪ੍ਰੋਫੈਸਰ ਡਾਕਟਰ WH Morris Jones ਦਾ, ਜੋ 1947 ਵਿੱਚ ਭਾਰਤ ਦੇ ਵਾਇਸਰਾਏ ਲਾਰਡ ਮਾਊਂਟਬੇਟਨ ਦਾ ਸਲਾਹਕਾਰ ਸੀ। ਫਿਰ ਜ਼ਿਕਰ ਹੈ ਐਲਨ ਕੈਂਪਸਲ ਜੌਨਸਨ ਦਾ, ਜੋ ਲਾਰਡ ਮਾਊਂਟਬੇਟਨ ਦਾ ਪ੍ਰੈਸ ਅਟੈਚੀ ਸੀ। ਫਿਰ ਜ਼ਿਕਰ ਹੈ ਸਰ ਪੈਡਰਲ ਮੂਨ ਦਾ, ਜੋ ਕਿ ICS ਸੀ, ਜੋ ਕਿ 1929 ਵਿੱਚ ਭਾਰਤ ਆਇਆ। 1942-43 ਵਿੱਚ ਉਹ ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ ਵੀ ਰਿਹਾ ਤੇ ਉਹਨੇ ਭਾਰਤ ਦੀ ਆਜ਼ਾਦੀ ਦੀ ਗੱਲ ਵੀ ਕੀਤੀ, ਜਿਸ ਕਰਕੇ 1944 ਵਿੱਚ ਉਹਨੂੰ ਅਸਤੀਫਾ ਦੇਣਾ ਪਿਆ ਔਰ 1947 ਵਿੱਚ ਉਹ ਭਾਰਤ ਵਿਕਾਸ ਬੋਰਡ ਦਾ ਜਿਹੜਾ ਹੈ ਸਲਾਹ ਸੈਕਟਰੀ ਵੀ ਸੀਗਾ। ਫਿਰ ਜ਼ਿਕਰ ਲਾਰਡ ਪੈਟਰਿਕ ਸਪੈਨਸ ਦਾ ਹੈ, ਜੋ 1947 ਵਿੱਚ ਭਾਰਤ ਫੈਡਰਲ ਕੋਰਟ ਦਾ ਚੀਫ ਜਸਟਿਸ ਸੀ। ਫਿਰ ਏਆਨ ਸਟੀਫਨ ਦਾ ਜ਼ਿਕਰ ਹੈ, ਜੋ ਕਲਕੱਤੇ ਦੇ ਪ੍ਰਸਿੱਧ ਅਖਬਾਰ ਸਟੇਟਸਮੈਨ ਦਾ ਐਡੀਟਰ ਸੀਗਾ। ਫਿਰ ਜ਼ਿਕਰ ਹੈ ਸਰ ਈਵਨ ਜੈਨਕਿੰਸ ਦਾ, ਜੋ ਕਿ ਪੰਜਾਬ ਦਾ ਗਵਰਨਰ ਸੀਗਾ। ਫਿਰ ਜ਼ਿਕਰ ਹੈ ਸਰ ਫਰਾਂਸਿਸ ਮੂਡੀ ਦਾ, ਜੋ ਪੱਛਮੀ ਪੰਜਾਬ ਦਾ ਪਹਿਲਾ ਗਵਰਨਰ ਤੇ ਮਿਸਟਰ ਜਿਨਾਹ ਦਾ ਸਭ ਤੋਂ ਨੇੜਲਾ ਸਾਥੀ ਸੀ। ਇਸ ਤੋਂ ਇਲਾਵਾ ਡਾਕਟਰ ਮੋਰਸ ਜੈਨਸ ਤੇ ਹੋਰ ਕਈ ਅਜਿਹੇ ਅੰਗਰੇਜ਼ ਅਫਸਰਾਂ ਦਾ ਜ਼ਿਕਰ ਹੈ, ਜਿਨ੍ਹਾਂ ਨਾਲ ਨਿੱਜੀ ਤੌਰ ਤੇ ਥਾਂ ਪਰ ਥਾਂ ਵੱਖ-ਵੱਖ ਥਾਵਾਂ ਤੇ ਜਾ ਕੇ ਇਤਿਹਾਸਕਾਰ Dr. Kirpal Singh ਉਹਨਾਂ ਨੇ ਮੁਲਾਕਾਤਾਂ ਕੀਤੀਆਂ, ਉਹਨਾਂ ਨਾਲ ਜਵਾਬ ਤਲਬੀ ਕੀਤੀ ਤੇ ਬਹੁਤ ਸਾਰੇ ਅਜਿਹੇ ਸਿੱਟੇ ਜੋ ਸ਼ਾਇਦ ਕਦੇ ਲਿਖਣ ਵਿੱਚ ਨਹੀਂ ਆਏ, ਉਹਨਾਂ ਨੂੰ ਲਿਖਤੀ ਰੂਪ ਦੇ ਕੇ ਇਹ ਇਤਿਹਾਸਕ ਦਸਤਾਵੇਜ਼ ਉਹਨਾਂ ਨੇ ਤਿਆਰ ਕੀਤਾ। ਭਾਵੇਂ ਕਿ 104 ਸਫ਼ਿਆਂ ਦੀ ਇਹ ਕਿਤਾਬ ਹੈ, ਪਰ ਇਹਦੇ ਵਿੱਚ ਜੋ ਜਾਣਕਾਰੀ ਹੈ ਉਹ ਹਜ਼ਾਰਾਂ ਸਫ਼ਿਆਂ ਨੂੰ ਜਿਹੜਾ ਹੈ ਉਹ ਮਾਤ ਦਿੰਦੀ ਹੈ ਤੇ ਕੋਈ ਜਿਹੜੇ ਲਫ਼ਜ਼ ਨੇ ਬੇਲੋੜਾ ਵਿਸਥਾਰ ਜਾਂ ਬੇਲੋੜਾ ਵਾਧੂਪਣ ਇਹਦੇ ਵਿੱਚ ਨਹੀਂ ਹੈਗਾ। ਟੂ the point ਗੱਲ ਹੈ ਤੇ ਬਹੁਤ ਸਾਰੀ ਇਨਫੋਰਮੇਸ਼ਨ ਸਾਨੂੰ ਇਸ ਕਿਤਾਬ ਤੋਂ ਮਿਲਦੀ ਹੈ। ਜੋ ਸਵਾਲ ਨੇ, ਜੋ ਜਵਾਬ ਨੇ, ਜੋ ਅੰਗਰੇਜ਼ਾਂ ਨੇ ਗਲਤੀਆਂ ਕੀਤੀਆਂ ਜਾਂ ਕੀ ਹੋਣਾ ਚਾਹੀਦਾ ਸੀ, ਕਿਉਂ ਹੋਇਆ, ਇਹ ਸਾਰਾ ਕੁਝ ਕਿਉਂ ਵਾਪਰਿਆ, ਇਹਦੇ ਬਹੁਤ ਸਾਰੇ ਜਵਾਬ ਸਾਨੂੰ ਇਸ ਕਿਤਾਬ ਦੇ ਰਾਹੀਂ ਮਿਲਦੇ ਆ ਤੇ ਅਸੀਂ ਕਿਤੇ ਨਾ ਕਿਤੇ ਸੱਚ ਦੇ ਨੇੜੇ ਪਹੁੰਚਣ ਦੀ ਕੋਸ਼ਿਸ਼ ਵਿੱਚ ਇੱਕ ਕਦਮ ਸਮਝ ਸਕਦੇ ਹਾਂ। ਸੋ ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਪੜ੍ਹਨ ਯੋਗ ਹੈ, ਖਾਸ ਤੌਰ ਤੇ ਜਗਿਆਸੂਆਂ, ਖੋਜੀਆਂ ਦੇ ਵਾਸਤੇ, ਪੰਜਾਬੀਆਂ ਦੇ ਵਾਸਤੇ, ਪੰਜਾਬੀ ਭਾਈਚਾਰੇ ਵਾਸਤੇ ਜਾਂ Punjab, ਪੰਜਾਬੀ, ਪੰਜਾਬੀਅਤ ਦੀ ਗੱਲ ਕਰਨ ਵਾਲੇ ਉਹਨਾਂ ਪੰਥ ਦਰਦੀਆਂ ਦੇ ਬਾਰੇ ਵਾਸਤੇ ਇਹ ਕਿਤਾਬ ਜ਼ਰੂਰੀ ਤੌਰ ਤੇ ਮੈਂ ਸਮਝਦਾ ਵੀ ਪੜ੍ਹਨੀ ਚਾਹੀਦੀ ਹੈ। ਸੋ ਇਹ ਸੀ ਜੀ ਅੱਜ ਦੀ ਕਿਤਾਬ ਪੰਜਾਬ ਦਾ ਬਟਵਾਰਾ ਤੇ ਸਿੱਖ ਨੇਤਾ, ਲੇਖਕ Dr. Kirpal Singh ਇਤਿਹਾਸਕਾਰ। ਸੋ ਉਮੀਦ ਕਰਦਾ ਕਿ ਕਿਤਾਬ ਬਾਰੇ ਸੰਖੇਪ ਜਿਹੀ ਕੀਤੀ ਚਰਚਾ ਆਪ ਜੀ ਨੂੰ ਚੰਗੀ ਲੱਗੀ ਹੋਏਗੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਚੈਨਲ Majha Worldwide subscribe ਕਰ ਦੇਣਾ ਜੀ ਤੇ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਨੀ ਜੀ। ਮਿਲਦੇ ਹਾਂ ਅਗਲੇ ਹਫਤੇ ਇੱਕ ਹੋਰ ਨਵੀਂ ਕਿਤਾਬ ਨਾਲ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।